ਪਿੱਤਲ ਦੇ, ਤੂੰ ਸੁੱਚਾ ਮੋਤੀ ਏਂ, ਤੈਨੂੰ ਜਿੱਤ ਵੀ ਸਕਦੇ ਨਹੀਂ, ਮੁੱਲ ਲੈ ਵੀ ਹੁੰਦਾ ਨਹੀਂ। ਤੂੰ ਕੀ ਏਂ ਸਾਡੇ ਲਈ, ਇਹ ਕਹਿ ਵੀ ਹੁੰਦਾ ਨਹੀਂ। ਤੂੰ ਕੀ ਏਂ ਸਾਡੇ ਲਈ, ਇਹ ਕਹਿ ਵੀ ਹੁੰਦਾ ਨਹੀਂ। ਇੱਕ ਵਾਰ ਜ਼ੋਰਦਾਰ ਤਾੜੀਆਂ ਗਿੱਲ ਸਾਹਿਬ ਦੇ ਲਈ, ਜ਼ੋਰਦਾਰ ਤਾੜੀਆਂ ਗਿੱਲ। कि आपकी मुस्कुराहट ने मेरे होश उड़ा दिए। अजी वाह वाह तो कीजिए, अजी वाह वाह तो कीजिए कि आपकी ਸਰਦਾਰ ਰਣਜੀਤ ਸਿੰਘ ਜੀ ਗਿੱਲ। ਸੋ ਗਿੱਲ ਸਾਹਿਬ ਦਾ ਰੰਬਾ ਕਲਾਸਿਕ ਦੀ ਪੂਰੀ ਟੀਮ ਦੇ ਵੱਲੋਂ, ਪ੍ਰਿੰਸ ਭਾਜੀ ਦੇ ਵੱਲੋਂ, ਏਡੀ ਵੀਰ ਦੇ ਵੱਲੋਂ ਗਿੱਲ ਸਾਹਿਬ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਨਿੱਘੀ ਜੀ ਆਇਆਂ ਤੇ ਹਾਰਦਿਕ ਧੰਨਵਾਦ। ਗਿੱਲ ਸਾਹਿਬ, ਖਿੜੇ ਮੱਥੇ ਨਾਲ, ਖੁੱਲ੍ਹੀਆਂ ਬਾਹਾਂ ਦੇ ਨਾਲ।
ਸਰ, ਵੇਖਿਓ ਸਾਹਮਣੇ ਹੀ। ਓਕੇ।
ਪ੍ਰਿੰਸ ਜੀ, 17।
Champion of category, tag number 226।
ਤੁਸੀਂ ਹੁਕਮ ਦੇ ਬਾਦਸ਼ਾਹ ਤੇ ਅਸੀਂ ਹਾਂ ਗੁਲਾਮ ਜੀ, ਸਾਡਾ ਇੱਕ ਇੱਕ ਸਾਹ ਹੈ ਤੁਹਾਡੇ ਨਾਮ ਜੀ। जजेस, मैं एक बात कहनी चाहूंगा यहाँ पे, ਸ਼ੁਕਰੇ ਨੇ ਲੋਕ ਜੋ ਸ਼ਿਕਵਾ ਕਰਨ ਪਾੜ ਕੇ ਉੱਗੇ ਹੋਏ ਆ, ਇੱਕ ਵਾਰ ਤਾੜੀ ਲਾਓ ਇਹਨਾਂ ਦੇ ਲਈ, ਪਲੀਜ਼।
एक रिक्वेस्ट है जी मीडिया से, आप जितने भी हैं, प्लीज आप एक साइड में हो जाएं।
एक और स्टार आपके बीच में, क्लैपिंग।
203, क्या बात है सर। तो जी आपके फोर कंपलसरी पोज हैं।
ਮੈਂ ਆਪਣੇ ਬਲਕਾਰ ਮਾਵੀ ਜੀ, ਪ੍ਰਿੰਸ ਰਾਵਣ ਜੀ, ਔਰ ਇਹਨਾਂ ਦੀ ਸਮੁੱਚੀ ਜਿੰਨੀ ਟੀਮ ਹੈ, ਮੈਂ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ ਹਾਂ ਵੀ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜੋ ਅੱਜ ਸਮੇਂ ਦੀ ਮੰਗ ਹੈ, ਸਮੇਂ ਦੀ ਮੰਗ ਹੈ ਯੂਥ ਨੂੰ ਸੇਧ ਦੇਣ ਦੀ। ਸੋ ਤੁਸੀਂ ਦੇਖ ਰਹੇ ਹੋ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਯੂਥ ਇੱਥੇ ਇਕੱਤਰ ਹੋਇਆ ਵਾ ਔਰ ਉਹ ਜੋ ਬਾਡੀ ਬਿਲਡਿੰਗ ਦੇ ਕੰਪੀਟੀਸ਼ਨ ਚੱਲ ਰਹੇ ਨੇ, ਉਹਨੂੰ ਦੇਖ ਕੇ ਹਰੇਕ ਬੱਚੇ ਦੇ ਮਨ 'ਚ ਆਉਂਦਾ ਵੀ ਮੈਂ
ਕੁਝ ਇਹੋ ਜਿਹੀ ਬਹੁਤ classic Aman Fitness Gym and Spa present open body 51,000 ਰੁਪਏ ਦਾ, ਤੇ ਜਿਹਦੇ ਵਿੱਚ ਮੈਨਸ ਫਿਜ਼ੀਕ 51,000 ਦਾ ਜਿਹੜਾ ਓਵਰਆਲ ਪ੍ਰਾਈਜ਼ ਹੈ ਜਿਹੜਾ ਇਸ ਕਹਿ ਸਕਦੇ ਕਿ ਕੈਟਾਗਰੀ ਵਿੱਚ। ਨੈਕਸਟ ਬਿਲੋ 80 ਪਲੇਅਰ जल्दी से स्टेज पे आ जाए। बिलो 80 के एथलीट अगर मेरी आवाज सुन रहे हैं, प्लीज जरा जल्दी। बिलो 80 के एथलीट।
ਰਿਲੈਕਸ। ਰਿਲੈਕਸ।
ਤੇ ਬਲਕਾਰ ਮਾਵੀ। ਸਾਡੇ ਵਰਮਾ ਜੀ ਨੂੰ ਰਿਕੁਐਸਟ ਹੈ, ਮੇਰੇ ਜਤਿੰਦਰ ਵਰਮਾ ਜੀ ਜੱਜਸ, ਉਹ ਵੀ ਨਾਲ ਹੋ ਜਾਣ। ਤੇ ਜਿਹੜੀ ਸਟਾਰ ਕੈਟਾਗਰੀ ਹੈ,
Thank you, thank you.
Jagdev Singh ji ਤੇ ਹਰਮੀਤ ਸਿੰਘ ਜੀ ਪਹੁੰਚੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਇਹਦਾ ਜਿਹੜਾ ਕੈਸ਼ ਪ੍ਰਾਈਜ਼ ਹੈ, ਉਹ ਆਟੋਨਮੀ ਵੱਲੋਂ ਦਿੱਤਾ ਗਿਆ। ਇਸ ਕੈਟਾਗਰੀ ਨੂੰ ਸਪਾਂਸਰ ਕੀਤਾ ਗਿਆ। ਇੱਕ ਵਾਰ ਜ਼ੋਰਦਾਰ ਕਲੈਪਿੰਗ ਪਲੀਜ਼ ਆਟੋਨਮੀ ਦੇ ਲਈ, ਪਲੀਜ਼। ਮਿਸਟਰ ਪੁਨੀਤ ਜੀ।
ਚੈਂਪੀਅਨਸ਼ਿਪ ਕਰਵਾਈ ਗਈ ਹੈ, ਤੁਹਾਡੇ ਵੱਲੋਂ ਵੀ ਹਾਜ਼ਰੀ ਭਰੀ ਗਈ ਹੈ, ਕਿਵੇਂ?
ਦੇਖੋ ਜੀ, ਪਹਿਲਾਂ ਤਾਂ ਮੈਂ ਆਪਣੇ ਬਲਕਾਰ ਸਿੰਘ ਮਾਵੀ ਜੀ, ਪ੍ਰਿੰਸ ਰਾਵਣ ਜੀ, ਔਰ ਇਹਨਾਂ ਦੀ ਸਮੁੱਚੀ ਜਿੰਨੀ ਟੀਮ ਹੈ, ਮੈਂ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ ਵੀ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਜੋ ਅੱਜ ਸਮੇਂ ਦੀ ਮੰਗ ਹੈ, ਸਮੇਂ ਦੀ ਮੰਗ ਹੈ ਯੂਥ ਨੂੰ ਸੇਧ ਦੇਣ ਦੀ। ਸੋ ਤੁਸੀਂ ਦੇਖ ਰਹੇ ਹੋ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਯੂਥ ਇੱਥੇ ਇਕੱਤਰ ਹੋਇਆ ਵਾ, ਔਰ ਉਹ ਜੋ ਬਾਡੀ ਬਿਲਡਿੰਗ ਦੇ ਕੰਪੀਟੀਸ਼ਨ ਚੱਲ ਰਹੇ ਨੇ, ਉਹਨੂੰ ਦੇਖ ਕੇ ਹਰੇਕ ਬੱਚੇ ਦੇ ਮਨ 'ਚ ਆਉਂਦਾ ਵੀ ਮੈਂ ਵੀ ਆਪਣੇ ਸਰੀਰ ਨੂੰ ਸੰਭਾਲਾਂ ਤੇ ਮੈਂ ਵੀ ਇਹੋ ਜਿਹੇ ਕੰਪੀਟੀਸ਼ਨਾਂ 'ਚ ਭਾਗ ਲਵਾਂ। ਸੋ ਬੱਚੇ ਜੋ ਸਾਡੇ ਅੱਜ ਗਲਤ ਪਾਸੇ ਨੂੰ ਜਿਹੜੇ ਬੱਚੇ ਕੁਝ ਗੁੰਮਰਾਹ ਹੋ ਕੇ ਤੁਰ ਪਏ ਸੀ, ਤੇ ਉਹਨਾਂ ਲਈ ਵੀ ਇਹ ਬੜਾ ਇੱਕ ਲੈਸਨ ਹੈ ਉਹਨਾਂ ਲਈ ਵੀ, ਤਾਂ ਕਿ ਉਹ ਵੀ ਖੇਡਾਂ ਵੱਲ, ਇਹੋ ਜਿਹੇ ਕੰਪੀਟੀਸ਼ਨਾਂ ਵੱਲ ਜਿਹੜੇ ਆਉਣ ਤੇ ਆਪਣੇ ਨਸ਼ਿਆਂ ਵਗੈਰਾ ਤੋਂ ਦੂਰ ਰਹਿਣ।
ਲੱਗਦਾ ਹੈ ਕਿ ਜੇ ਖੇਡ ਮੇਲੇ ਨੌਜਵਾਨਾਂ ਨੂੰ ਵੱਡੀ ਗਿਣਤੀ ਵਿੱਚ ਨਸ਼ਿਆਂ ਤੋਂ ਦੂਰ ਰੱਖ ਸਕਣਗੇ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਸੇਧ ਦੇਣ?
ਬਿਲਕੁਲ ਜੀ, ਇਹ ਸਿਰਫ ਤੇ ਸਿਰਫ ਨੌਜਵਾਨਾਂ ਨੂੰ ਜੋ ਖੇਡ ਮੇਲੇ ਨੇ, ਜੋ ਇਦਾਂ ਦੇ ਕੰਪੀਟੀਸ਼ਨ ਨੇ, ਇਹੀ ਸਿਰਫ ਉਹਨਾਂ ਨੂੰ ਜਿਹੜਾ ਦੂਰ ਰੱਖ ਸਕਦਾ ਹੈ, ਕਿਉਂਕਿ ਜਦੋਂ ਉਹ ਦੇਖਣਗੇ ਕਿ ਇਹ ਨੌਜਵਾਨ ਦੇਖੋ ਕਿਵੇਂ ਉਹਨਾਂ ਨੇ ਬੋਡੀਆਂ ਤਿਆਰ ਕੀਤੀਆਂ, ਕਿੰਨੀ ਮਿਹਨਤ ਕੀਤੀ ਹੈ। ਹੈਂਡੀਕੈਪ ਨੌਜਵਾਨ ਜੋ ਉਹਨਾਂ ਨੇ ਕੰਪੀਟੀਸ਼ਨ ਸੀ, ਮਤਲਬ ਇੰਨਾ ਮਨ ਨੂੰ ਜੋਸ਼ ਆਇਆ ਵੀ ਦੇਖੋ ਇਹ ਇੰਨੀ ਮਿਹਨਤ ਕਰਦੇ ਨੇ। ਸਾਡੇ ਬਾਕੀ ਬੱਚਿਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਸਾਰੇ ਆਪਣੇ ਖੇਡਾਂ ਵੱਲ ਝੁਕਾਅ ਤੁਸੀਂ ਲਿਆਓ। ਬਾਕੀ ਜਦੋਂ ਇੱਕ ਕਹਿੰਦੇ ਵੀ ਤੰਦਰੁਸਤ ਸਰੀਰ ਹੋਊਗਾ ਤੇ ਤੰਦਰੁਸਤ ਮਨ ਹੋਏਗਾ ਤੇ ਸਾਡੀ ਸੋਚ ਵੀ ਵਧੀਆ ਹੋਊਗੀ। ਸੋਚ ਵਧੀਆ ਹੋਊਗੀ, ਆਪਣੇ ਪਰਿਵਾਰ ਲਈ, ਸਮਾਜ ਲਈ, ਦੇਸ਼ ਲਈ ਆਪਾਂ ਸਭ ਕੁਝ ਵਧੀਆ ਕਰ
ਪਹਿਲਾਂ ਤਾਂ ਮੈਂ ਬਲਕਾਰ, ਮੇਰਾ ਛੋਟਾ ਵੀਰ ਤੇ ਪ੍ਰਿੰਸ ਨੂੰ, ਦੋਨਾਂ ਨੂੰ ਵਧਾਈ ਦਊਂਗਾ ਵੀ ਜਿਹੜਾ ਇਹ ਨਸ਼ਿਆਂ ਤੋਂ ਦੂਰ, ਇੱਕ ਬੱਚਿਆਂ ਨੂੰ ਦੂਰ ਕਰਨ ਦਾ ਉਪਰਾਲਾ ਜਿਹੜਾ ਇਹਨਾਂ ਨੇ ਕਰਿਆ ਏ, ਖੇਡਾਂ ਦੇ ਨਾਲ ਜੋੜਨਾ, ਇੱਕ ਚੰਗੀ ਸਮਾਜ ਦੇ ਵਿੱਚ ਅੱਜ ਦੇ ਯੁੱਗ ਦੇ ਵਿੱਚ ਇਹ ਚੀਜ਼ ਚਾਹੀਦੀ ਹੈ। ਜਿਸ ਤਰ੍ਹਾਂ ਆਪਣੀ ਜਵਾਨੀ ਨਸ਼ਿਆਂ ਦੇ ਨਾਲ ਲੱਤ ਹੋ ਰਹੀ ਆ, ਤੁਸੀਂ ਦੇਖ ਹੀ ਰਹੇ ਆ ਵੀ ਜਿਹੜਾ ਨਸ਼ਿਆਂ ਦਾ ਹੜ੍ਹ ਸਾਡੇ ਪੰਜਾਬ ਦੇ ਵਿੱਚ ਆਇਆ ਹੋਇਆ ਏ। ਸਰਕਾਰਾਂ ਨੇ ਹੁਣ ਤੱਕ ਜਿਹੜਾ ਕੁਝ ਵੀ ਕਰਿਆ, ਜਿਹੜੀ ਵੀ ਆਈ ਆ, ਪਹਿਲਾਂ ਸਰਕਾਰਾਂ ਆਈਆਂ, ਹੁਣ ਆਈਆਂ, ਜਿਹੜਾ ਨਸ਼ਿਆਂ ਤੇ ਲੋਕਾਂ ਨੂੰ ਆਪਣੇ ਆਪ ਹੀ ਦੂਰ ਕਰਨਾ ਪਊਗਾ। ਜਿੱਕਣਾ ਮੇਰੇ ਛੋਟੇ ਵੀਰ ਉਹਨਾਂ ਨੇ, ਬਲਕਾਰ ਮਾਵੀ ਤੇ ਪ੍ਰਿੰਸ, ਉਹਨਾਂ ਨੇ ਅੱਜ ਇਹ ਉਪਰਾਲਾ ਕਰਿਆ ਏ, ਤੇ ਮੈਂ ਤਾਂ ਸਾਰਿਆਂ ਨੂੰ ਕਹੂੰਗਾ ਵੀ ਇਹੋ ਜਿਹੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਆ, ਕਿਉਂਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਨਾਲ ਇਹ ਨਸ਼ਿਆਂ ਤੋਂ ਦੂਰ ਰਹੂ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡੇ ਪਿੰਡ ਅਭੀਪੁਰ ਸਾਡਾ ਵੱਡਾ
ਤੇ ਮੈਂ ਤਾਂ ਸਾਰਿਆਂ ਨੂੰ ਕਹੂੰਗਾ ਵੀ ਇਹੋ ਜਿਹੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਆ, ਕਿਉਂਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਨਾਲ ਇਹ ਨਸ਼ਿਆਂ ਤੋਂ ਦੂਰ ਰਹੂ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡੇ ਪਿੰਡ ਅਭੀਪੁਰ ਸਾਡਾ ਵੱਡਾ ਵੀਰ ਪ੍ਰਿੰਸ ਵਧਾਵਨ ਅਤੇ ਸਾਡੀ ਸਾਰੀ ਟੀਮ ਵੱਲੋਂ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਕਰਾਈ ਗਈ ਹੈ, ਜਿਹਦੇ ਵਿੱਚ 12 ਕੈਟਾਗਰੀਆਂ ਰੱਖੀਆਂ ਗਈਆਂ ਸੀ। ਇਹਦੇ ਵਿੱਚ 100 ਤੋਂ ਪਲੱਸ ਜਿਹੜੇ ਕਿ ਪਲੇਅਰਾਂ ਨੇ ਭਾਗ ਲਿਆ, ਜਿਹਦੇ ਵਿੱਚ ਤਜਿੰਦਰ ਸਿੰਘ ਚੀਮਾ ਮੁੰਡਾ ਏ, ਉਹ ਆਲ ਚੈਂਪੀਅਨ ਰਿਹਾ ਏ ਤੇ ਉਹਦੇ ਨਾਲ 120 ਦੇ ਕਰੀਬ ਮੁੰਡਿਆਂ ਨੇ ਭਾਗ ਲਿਆ ਸੀਗਾ। ਸਾਰੇ ਮੁੰਡੇ ਵਧੀਆ ਖੇਡੇ।
ਬਲਕਾਰ ਜੀ, ਤੇ ਅੱਜ ਜਿਹੜੀ ਇਨਾਮਾਂ ਦੀ ਵੰਡ ਕੀਤੀ
ਹਾਂਜੀ, ਇਹ ਸਾਡੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਸਰਦਾਰ ਰਣਜੀਤ ਸਿੰਘ ਜੀ ਗਿੱਲ, ਹਲਕਾ ਇੰਚਾਰਜ ਖਰੜ, ਉਹਨਾਂ ਵੱਲੋਂ ਮੁੱਖ ਮਹਿਮਾਨ ਤੌਰ ਤੇ ਹਾਜ਼ਰੀ ਭਰੀ ਗਈ ਸੀ। ਜਿਹੜੇ ਇਨਾਮਾਂ ਦੀ ਵੰਡ ਹੈ ਉਹਨਾਂ ਵੱਲੋਂ ਕੀਤੀ ਗਈ ਤੇ ਉਹਨਾਂ ਦੇ ਨਾਲ ਜਿਹੜੀ ਸਾਰੀ ਟੀਮ ਸ਼੍ਰੋਮਣੀ ਅਕਾਲੀ ਦਲ ਦੀ ਆਈ ਸੀ ਤੇ ਬਾਕੀ ਸਾਡੇ ਅਫਸਰ ਸਾਹਿਬਾਨ, ਬਲਾਕ ਮਾਜਰੀ ਤੋਂ SHO ਸਾਹਿਬ ਸੁਨੀਲ ਕੁਮਾਰ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਸੀ। ਤੇ ਅੱਜ ਦੀ ਇਹ ਜਿਹੜਾ ਚੈਂਪੀਅਨਸ਼ਿਪ ਸੀਗੀ, ਇਹਦੇ ਵਿੱਚ ਤਕਰੀਬਨ 12 ਵਜੇ ਤੋਂ ਲੈ ਕੇ ਜਿੰਨੀ ਵੀ ਆਪਣਾ ਸਾਧ ਸੰਗਤ ਬੈਠੀ ਸੀ, ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਧੰਨਵਾਦ, ਕਿਉਂਕਿ 12 ਵਜੇ ਤੋਂ ਸ਼ੁਰੂ ਹੋ ਕੇ ਹੁਣ 9 ਵੱਜ ਗਏ ਐ। ਕੋਈ ਵੀ ਜਿਹੜਾ ਇੱਕ ਵੀ ਬੰਦਾ ਇੱਥੋਂ ਹਿੱਲਿਆ ਨਹੀਂ, ਸਾਰਿਆਂ ਨੇ ਆਨੰਦ ਮਾਣਿਆ ਏ। ਤੇ ਸਾਡਾ ਵੀਰ ਤਜਿੰਦਰ ਸਿੰਘ ਚੀਮਾ, ਇਹ ਆਲ ਚੈਂਪੀਅਨ ਰਿਹਾ ਏ, ਇਹਨੂੰ ਵੀ ਸਾਡੇ ਵੱਲੋਂ ਬਹੁਤ ਮੁਬਾਰਕਾਂ। ਇੱਕ ਸਾਡਾ ਵੀਰ, ਸਾਡਾ ਸਿੱਖ ਭਾਈ ਹੈ, ਸਰਦਾਰ ਹੈ, ਇਹਨੂੰ ਬਹੁਤ ਬਹੁਤ ਮੁਬਾਰਕ।
ਚੀਮਾ ਸਾਹਿਬ, ਪਿੰਡ ਅਭੀਪੁਰ ਦੇ ਵਿੱਚ ਅੱਜ ਚੈਂਪੀਅਨਸ਼ਿਪ ਕਰਵਾਈ ਗਈ ਸੀ, ਤੁਹਾਡੇ ਵੱਲੋਂ ਭਾਗ ਲਿਆ ਗਿਆ ਤੇ ਜੇਤੂ ਵੀ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ। ਅੱਜ ਦੇ ਮੁਕਾਬਲੇ ਵਿੱਚ ਮੈਂ ਆਪਣੀ ਵੇਟ ਕੈਟਾਗਰੀ ਵਿੱਚ ਮਿਸਟਰ ਇੰਡੀਆ ਤੇ ਮਿਸਟਰ ਪੰਜਾਬ ਦੇ ਦੋਨੋਂ ਓਵਰਆਲ ਚੈਂਪੀਅਨਸ਼ਿਪ ਜਿੱਤੀ ਹੈ ਜੀ। ਬਾਕੀ ਕੈਸ਼ ਪ੍ਰਾਈਜ਼ ਆ, ਸਪਲੀਮੈਂਟ ਆ। ਬਾਕੀ ਜਿਹੜੇ ਆਉਣ ਵਾਲੇ ਜਿੰਨੇ ਵੀ ਸਾਡੇ ਆਰਗੇਨਾਈਜ਼ਰ ਸੀਗੇ, ਭਾਈ ਹੁਣੀ ਸਾਰੇ ਖੜੇ ਆ, ਬਹੁਤ ਵਧੀਆ ਇਹਨਾਂ ਨੇ ਆਰਗੇਨਾਈਜ਼ ਕੀਤਾ, ਵਧੀਆ ਡਿਸਟ੍ਰੀਬਿਊਸ਼ਨ ਸੀਗੀ, ਤਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਇੱਥੇ ਜਿੱਤ ਕੇ। ਬਾਕੀ ਜੱਜ ਸਾਹਿਬਾਨ ਦਾ ਬਹੁਤ ਧੰਨਵਾਦ ਆ, ਜਿੰਨੇ ਆਏ ਦਰਸ਼ਕ ਆ ਉਹਨਾਂ ਦਾ ਬਹੁਤ ਧੰਨਵਾਦ ਹੈ।
ਚੀਮਾ ਸਾਹਿਬ, ਜਿਹੜੇ ਨਵੇਂ ਲੜਕੇ ਆ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਆਉਣਾ ਚਾਹੁੰਦੇ ਜੀ ਆਪਣੇ ਸਪੋਰਟਸ ਵਿੱਚ, ਜ਼ਰੂਰੀ ਨਹੀਂ ਕਿ ਕੋਈ ਵੀ ਸਾਰੇ ਬਾਡੀ ਬਿਲਡਰ ਹੀ ਬਣ ਜਾਣੇ। ਕੋਈ ਵੀ ਸਪੋਰਟਸ ਵਿੱਚ ਆਉਣਾ ਚਾਹੁੰਦੇ ਲੜਕੇ, ਜ਼ਰੂਰ ਹਰ ਕਿਸੇ ਨੂੰ ਸਪੋਰਟਸ ਵਿੱਚ ਆਉਣਾ ਚਾਹੀਦਾ। ਕਿਉਂ? ਕਿਉਂਕਿ ਆਪਣੀ ਸਿਹਤ ਦਾ ਧਿਆਨ ਦਓਗੇ ਤਾਂ ਹੀ ਉਹ ਚੰਗਾ ਸਮਾਜ ਬਣਾ ਸਕਦੇ ਆ। ਤੇ ਜੇ ਤੁਸੀਂ ਸਪੋਰਟਸ ਵਿੱਚ ਨਹੀਂ ਜਾਓਗੇ ਤਾਂ ਆਟੋਮੈਟਿਕ ਤੁਸੀਂ ਨਸ਼ਿਆਂ ਵਿੱਚ ਜਾਂ ਕਿਸੇ ਗਲਤ ਆਦਤ ਵਿੱਚ, ਗਲਤ ਸੁਸਾਇਟੀ ਵਿੱਚ ਜਾ ਕੇ ਆਪਣਾ, ਆਪਣੇ ਘਰਦਿਆਂ ਦਾ, ਆਪਣੇ ਸਮਾਜ ਨੂੰ ਤੁਸੀਂ ਜ਼ਰੂਰ ਨੁਕਸਾਨ ਕਰੋਗੇ।
ਅਭੀਪੁਰ ਦੇ ਵਿੱਚ ਬਲਕਾਰ ਮਾਵੀ ਅਤੇ ਪ੍ਰਿੰਸ ਬਾਈ ਵੱਲੋਂ ਬਾਡੀ ਬਿਲਡਿੰਗ ਕੰਪੀਟੀਸ਼ਨ ਕਰਵਾਇਆ ਗਿਆ ਹੈ। ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਐਵੇਂ ਦੇ ਮੁਕਾਬਲੇ ਪਹਿਲਾਂ ਵੱਡੇ ਵੱਡੇ ਸ਼ਹਿਰਾਂ ਵਿੱਚ ਹੁੰਦੇ ਸੀ ਤੇ ਹੁਣ ਇਹ ਬਾਈ ਪਿੰਡਾਂ ਵਿੱਚ ਲੈ ਕੇ ਆਏ ਆ। ਬਹੁਤ ਵਧੀਆ ਗੱਲ ਹੈ। ਇਹਦੇ ਨਾਲ ਨੌਜਵਾਨ ਇੱਕ ਤਾਂ ਆਪਣੀ ਸਿਹਤ ਨੂੰ ਸੰਭਾਲਦੇ ਆ, ਨਾਲ ਨਾਲ ਨਸ਼ਿਆਂ ਤੋਂ ਵੀ ਦੂਰ ਹੋ ਰਹੇ ਆ। ਸੋ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਬਾਈ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਅੱਗੇ ਵਾਸਤੇ ਵੀ ਕੋਸ਼ਿਸ਼ ਕਰਿਓ ਕਿ ਇਦਾਂ ਦੇ ਮੁਕਾਬਲੇ ਜਿਹੜੇ ਆ ਉਹ ਪਿੰਡ ਪਿੰਡ ਹੁੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਿੰਸ ਜੀ, ਪਿੰਡ ਅਭੀਪੁਰ ਦੇ ਵਿੱਚ ਤੁਹਾਡੇ ਵੱਲੋਂ ਜਿਹੜਾ ਅੱਜ ਚੈਂਪੀਅਨਸ਼ਿਪ ਕਰਵਾਈ ਗਈ ਹੈ, ਜਾਣਕਾਰੀ ਦਿਓਗੇ ਕੁੱਲ ਕਿੰਨੇ ਐਥਲੀਟ ਨੇ ਭਾਗ ਲਿਆ ਤੇ ਕਿਹੜੇ ਕਿਹੜੇ ਮੁਕਾਬਲੇ ਕਰਵਾਏ ਗਏ, ਕੌਣ ਜੇਤੂ ਰਿਹਾ ਜੀ?
ਭਾਜੀ, ਟੋਟਲ ਮੁਕਾਬਲੇ ਕੈਟਾਗਰੀ ਸੀ 12 ਜੀ। ਇਹਦੇ ਚ ਮਿਸਟਰ ਟਰਾਈ ਸਿਟੀ, ਮਿਸਟਰ ਪੰਜਾਬ ਤੇ ਮਿਸਟਰ ਇੰਡੀਆ ਸੀ ਜੀ। ਇਹਦੇ ਚ ਓਵਰਆਲ ਨੂੰ 21,000 ਪਲੱਸ 30,000 ਰੁਪਏ ਕੈਸ਼ ਪ੍ਰਾਈਜ਼ ਸੀ ਜੀ, MRP ਦਾ ਸਪਲੀਮੈਂਟ ਸੀ ਭਾਜੀ।
ਜਿਹੜੇ ਤਿੰਨ ਮੁੱਖ ਮੁਕਾਬਲੇ ਹੋਏ ਆ, ਉਹਨਾਂ ਦੇ ਵਿੱਚ ਕੌਣ ਜੇਤੂ ਰਿਹਾ ਜੀ?
ਭਾਜੀ, ਇਹਨਾਂ ਚੋਂ ਓਵਰਆਲ ਇੱਕ ਤੇ ਵਿਕਾਸ ਬਿਸ਼ਟ ਰਿਹਾ ਭਾਜੀ, ਤੇ ਇੱਕ ਤਜਿੰਦਰਪਾਲ ਰਿਹਾ ਭਾਜੀ, ਤੇ ਦੂਸਰਾ ਦਾ ਮੈਨੂੰ
ਜਿਹੜੇ ਜੇਤੂ ਹੈ ਜੀ, ਕਿੰਨੀ ਉਹਨਾਂ ਨੂੰ ਇਨਾਮੀ ਰਾਸ਼ੀ ਦਿੱਤੀ ਗਈ?
ਭਾਜੀ, ਹਰ ਜੇਤੂ ਨੂੰ ਹਰ ਕੈਟਾਗਰੀ 10,000 ਰੁਪਏ ਇਨਾਮੀ ਸੀ ਜੀ, ਉਹਨਾਂ ਦੇ ਨਾਲ ਗਿਫਟ ਹੈਂਪਰ ਸੀ ਜੀ। ਤੇ ਜਿਹੜਾ ਓਵਰਆਲ ਸੀ, ਉਹਨਾਂ ਨੂੰ ਭਾਜੀ 21,000 ਰੁਪਏ ਕੈਸ਼ ਪ੍ਰਾਈਜ਼, 30,000 ਰੁਪਏ MRP ਦਾ ਸਪਲੀਮੈਂਟ ਪਲੱਸ ਗਿਫਟ ਹੈਂਪਰ ਦਿੱਤੇ ਗਿਆ ਜੀ।
ਭਾਜੀ, ਇਨਾਮਾਂ ਦੀ ਵੰਡ ਜਿਹੜੇ ਐਥਲੀਟ ਜਿੱਤੇ ਨੇ, ਕਿਹਨਾਂ ਵੱਲੋਂ ਕੀਤੀ ਗਈ ਹੈ?
ਭਾਜੀ, ਇਨਾਮਾਂ ਦੀ ਵੰਡ ਰਣਜੀਤ ਸਿੰਘ ਗਿੱਲ ਵੱਲੋਂ ਤੇ ਮੇਰਾ ਵੀਰ ਬਲਕਾਰ ਮਾਵੀ, ਚੀਨੀ ਕੁਘਿਆੜੀ, ਪ੍ਰੀਤ ਮੰਗਟ ਵੱਲੋਂ ਕੀਤੀ ਗਈ ਜੀ।